ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਨ। ਉਸ ਰੰਗਲੇ ਸੱਜਣ ਦੀ ਟੀਸ ਕਿੰਨੀ ਕੁ ਹੈ ਅੰਦਰ, ਇਸ ਨੂੰ ਧਿਆਨ ਨਾਲ ਮੇਰੀ ਬੇਨਤੀ ਸੁਣੋ। ਇਹ ਤੇ ਢਾਹਾਂ ਮਾਰਨ ਦਾ ਜ਼ਿਕਰ ਨਹੀਂ, ਵੈਣ ਪਾਉਣ ਦਾ ਜ਼ਿਕਰ ਨਹੀਂ, ਪਰ ਸੱਚ ਇਹ ਵੇ ਜਦੋਂ ਅੱਤ ਦਾ ਪਿਆਰਾ ਨੇੜਿਓਂ ਜਾਂਦਾ ਹੈ। ਅਸਲ 'ਚ ਤੁਹਾਨੂੰ ਸੱਚ ਦੱਸਾਂ, ਭੋਗਾਂ ਤੇ ਅਸੀਂ ਬੋਲਨੇ ਹਾਂ, ਅਸੀਂ ਸਾਰੇ ਜਾਂਦੇ ਹਾਂ, ਪਰ ਜਿੱਦਣ ਆਪਣਾ ਅੱਤ ਦਾ ਨਜ਼ਦੀਕੋਂ ਘਰੋਂ ਕੋਈ ਜੀ ਜਾਂਦਾ ਹੈ ਨਾ, ਉਦਣ ਪਹਿਲੇ ਦਿਨ ਮਹਿਸੂਸ ਹੁੰਦਾ ਹੈ ਕਿ ਮੌਤ ਕੀ ਹੈ। ਉਹ ਟੀਸ ਰਾਤ ਨੂੰ ਪੈਣ ਨਹੀਂ ਦਿੰਦੀ, ਸੌਣ ਨਹੀਂ ਦਿੰਦੀ। ਮਹਾਰਾਜ ਸ਼ਬਦ ਵਰਤ ਰਿਹਾ, ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਨ। ਅਗਲਾ ਬਚਨ, ਹਮ ਭੀ ਵੰਞਾਂ, ਮੇਰੇ ਸੱਜਣਾ ਅਸੀਂ ਵੀ ਆਉਨੇ ਪਏ ਹਾਂ, ਅਸੀਂ ਵੀ ਆਉਣਾ, ਇਕੱਲੇ ਤੁਸੀਂ ਨਹੀਂ, ਇਹ ਸੱਚਾਈ ਹੈ। ਹਮ ਭੀ ਵੰਞਾਂ ਡੁੰਮਣੀ, ਇਹ ਲਫ਼ਜ਼ ਹੈ ਪੰਜਾਬੀ ਦਾ ਦੁੰਮਣਾ। ਦੁੰਮਣਾ ਦਾ ਅਰਥ ਹੈ ਦੋ ਮਣਾ ਦੁਬਿਧਾ ਚ। ਇੱਕ ਸੱਜਣ ਚਲਾ ਗਿਆ, ਪਿਛੋਕੜ ਦੇਖ ਰਿਹਾ। ਹਮ ਭੀ ਵੰਞਾਂ ਡੁੰਮਣੀ, ਅਗਲਾ ਸ਼ਬਦ ਹੈ ਰੋਵਾਂ। ਮੈਂ ਬੈਰਾਗ ਵਿੱਚ ਰੋ ਰਹੀ ਹਾਂ, ਕਿਉਂਕਿ ਕਈ ਵਾਰੀ ਅਸੀਂ ਬੰਦੇ ਨੂੰ ਇੰਨਾ ਕੁ ਪੱਥਰ ਕਰ ਦਿੰਦੇ ਹਾਂ, ਉਹਦੀਆਂ ਦੇ ਅੱਖਾਂ ਦੇ ਨੀਰ ਨੂੰ ਆਪਾਂ ਕਹਿੰਦੇ ਹਾਂ ਬੰਦਾ ਡੋਲ ਗਿਆ। ਨਹੀਂ, ਰੋਵਾਂ ਝੀਣੀ। ਝੀਣੀ ਦਾ ਲਫ਼ਜ਼ੀ ਅਰਥ ਹੁੰਦਾ ਹੈ ਕਿ ਬੁੱਲ੍ਹ ਤੋਂ ਆਵਾਜ਼ ਨਾ ਨਿਕਲੇ, ਧੀਮੀ ਧੀਮੀ ਆਵਾਜ਼ ਵਿੱਚ ਆਪਣੇ ਅੰਦਰ ਹੀ ਰੋਈ ਜਾਣਾ। ਮਹਾਰਾਜ ਕਹਿੰਦੇ ਨੇ ਮੇਰੇ ਰੰਗਲਾ ਸੱਜਣ ਚਲਾ ਗਿਆ, ਜਾਣਾ ਅਸੀਂ ਵੀ ਹੈ, ਪਰ ਉਹਦੀ ਯਾਦ ਵਿੱਚ ਮਹਾਰਾਜ ਕਹਿੰਦੇ ਨੇ ਮੈਂ ਝੀਣੀ ਬਾਣ ਰੋ ਰਹੀ ਹਾਂ। ਮੈਂ ਆਪ ਨੂੰ ਬੇਨਤੀ ਕਰਾਂ, ਕਿਉਂਕਿ ਤੁਸੀਂ ਭਾਈ ਪਰਮਜੀਤ ਸਿੰਘ ਖਾਲਸਾ ਨੂੰ ਸਾਰੇ ਜਾਣਨ ਵਾਲੇ ਬੈਠੇ, 31 ਸਾਲ ਦੇ ਕਰੀਬ ਮੇਰੇ ਅੱਤ ਦਾ ਉਹ ਨਜ਼ਦੀਕੀ ਸੱਜਣ। ਮੈਂ ਅੱਜ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿਣਾ, ਉਸ ਬੰਦੇ ਨੇ ਜ਼ਿੰਦਗੀ 'ਚ ਕਦੀ ਵੀ ਮੈਨੂੰ ਕੋਈ ਸਲਾਹ ਗਲਤ ਨਹੀਂ ਦਿੱਤੀ। ਜੇ ਕਿਤੇ ਮੈਂ ਕਥਾ ਵਿੱਚ ਕਿਤੇ ਤੈਸ਼ 'ਚ, ਕਿਉਂਕਿ ਬਰਦਾਸ਼ਤ ਕਰਨਾ ਮੁਸ਼ਕਲ ਹੋਏ, ਤੈਸ਼ ਵਿੱਚ ਵੀ ਬੋਲ ਜਾਣਾ, ਮੈਨੂੰ ਕੱਲਿਆਂ ਕਹਿਣਾ, ਨਾ ਵੀਰ ਜੀ, ਆਪਣੀ ਜ਼ਬਾਨ ਤੋਂ ਸ਼ਬਦ ਨਹੀਂ ਚੰਗੇ ਲੱਗਦੇ। ਉਹਨੇ ਕਦੀ ਤੇਲ ਨਹੀਂ ਪਾਇਆ ਵੀ ਤੁਸੀਂ ਇਸ ਤਰ੍ਹਾਂ ਬੋਲੋ, ਇਸ ਤਰ੍ਹਾਂ ਬੋਲੋ, ਕਦੀ ਗਲਤ ਰਾਏ ਨਹੀਂ ਦਿੱਤੀ। ਤੁਸੀਂ ਅਕਾਲੀ ਵੀਰ ਬੈਠੇ ਹੋ, ਫੈਡਰੇਸ਼ਨ ਬੈਠੇ ਹੋ, ਸੱਚੀ ਮੁੱਚੀ ਮੈਂ ਪਾਰਟੀ ਦੀ ਗੱਲ ਨਹੀਂ ਕਰ ਰਿਹਾ, ਉਹ ਧੁਰ ਅੰਦਰੋਂ ਉਹ ਅਕਾਲੀ ਸੀ ਜਿੱਥੋਂ ਅਕਾਲੀ ਦਲ ਸ਼ੁਰੂ ਹੋਇਆ ਸੀ। ਤੁਸੀਂ ਸਾਰੇ ਜਾਣਦੇ, ਉਹਦੇ ਅੰਦਰ ਦਾ ਦਰਦ ਸੀ ਪੰਥ ਦੀ ਚੜ੍ਹਦੀ ਕਲਾ ਲਈ। ਅੱਤ ਦੀ ਬਿਮਾਰੀ ਵਿੱਚ ਵੀ ਤੁਰਿਆ ਵੀ ਨਹੀਂ ਸੀ ਜਾ ਰਿਹਾ। ਉਹਨਾਂ ਨੇ ਥਾਂ ਥਾਂ ਤੇ ਕੈਂਪ ਲਾਏ, ਥਾਂ ਥਾਂ ਤੇ ਸੈਮੀਨਾਰ ਕਰਾਏ। ਸਿਰਫ ਇੱਕੋ ਮਕਸਦ ਸੀ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪੰਥ ਦੀ ਦਿਨ ਬ ਦਿਨ ਚੜ੍ਹਦੀ ਕਲਾ ਹੋਵੇ। ਜਿੰਨੇ ਕੁ ਆਪ ਕਿਉਂਕਿ ਮੈਂ ਲਫ਼ਜ਼ ਕੋਈ ਜ਼ਿਆਦਾ ਵਰਤ ਨਹੀਂ, ਨੂੰ ਖੁਸ਼ਾਮਦ ਰੂਪ ਵਿੱਚ ਹੁੰਦਾ, ਪਰ ਸੱਚਾਈ ਅੱਜ ਮੈਂ ਪਹਿਲੇ ਦਿਨ ਉਸ ਬਾਰੇ ਬੋਲ ਰਿਹਾ ਉਹਦੇ ਜਾਣ ਤੋਂ ਬਾਅਦ। ਹਾਂ, ਮੈਨੂੰ ਅੱਜ ਉਹਨਾਂ ਦੀਆਂ ਗੱਲਾਂ ਯਾਦ ਆ ਰਹੀਆਂ ਨੇ। ਅਸੀਂ ਦਿੱਲੀ ਤੋਂ ਆ ਰਹੇ ਸਾਂ ਤੇ ਮੈਨੂੰ ਇੱਕ ਸ਼ਬਦ, ਕਿਉਂਕਿ ਉਹਨੂੰ ਬਿਲਕੁਲ ਦੋ ਸ਼ਬਦ ਮੈਨੂੰ ਉਦਣ ਦੇ ਕਲਿੱਕ ਕਰ ਰਹੇ ਆ। ਮੈਨੂੰ ਕਹਿੰਦੇ ਆ ਭਾਈ, ਮੈਨੂੰ ਕਹਿੰਦੇ ਆ ਵੀਰ ਜੀ, ਜਾਣਾ ਤੇ ਸਭ ਨੇ ਵੇ, ਪਰ ਹਾਰਟ ਅਟੈਕ ਦੀ ਮੌਤ ਬੜੀ ਸੌਖੀ ਹੁੰਦੀ ਹੈ।
ਅਸੀਂ ਪਾਸਪੋਰਟ ਬਣਾ ਕੇ ਨਿਕਲੇ, 10 ਸਾਲ ਦਾ ਉਹਦੇ ਹੱਥ, 10 ਦਾ ਮੇਰੇ। ਮੈਨੂੰ ਕਹਿੰਦਾ, "ਵੀਰ ਜੀ, ਮੇਰਾ ਆਖਰੀ ਪਾਸਪੋਰਟ ਹੈ, ਅੱਗੇ ਮੇਰਾ ਬਣਨਾ ਨਹੀਂ।" ਨਿਤਨੇਮੀ, ਗੁਰਬਾਣੀ ਨੂੰ ਜਾਣਨ ਵਾਲਾ। ਮੈਂ ਸਿਰਫ ਅੱਜ ਸੱਜਣ ਸ਼ਬਦ ਸਭੀ ਕੁਝ ਬੇਨਤੀਆਂ ਕਰਨੀਆਂ ਨੇ। ਗੁਰਮੁਖੋ, ਸੱਜਣ ਬਹੁਤ ਮਿਲ ਜਾਂਦੇ ਆ, ਪਰ ਸੰਤ ਸੱਜਣ ਨਹੀਂ ਮਿਲਦੇ। ਗੁਰੂ ਗ੍ਰੰਥ ਸਾਹਿਬ ਜੀ ਇੱਕ ਤੁਕ ਤੁਸੀਂ ਪੜ੍ਹੋ, ਕਿਉਂਕਿ ਮੈਂ ਸਿਰਫ ਬਾਣੀ ਚ ਅਰਜ਼ ਕਰਨੀ ਹੈ, ਬਾਕੀ ਤੁਸੀਂ ਸਾਰੇ ਜਿੰਨਾ ਨੇੜੇ ਹੋ ਕੇ ਦੇਖਿਆ, ਉਹ ਸਭ ਸ਼ਬਦ ਹੈ, ਨਾਨਕ ਦੁਨੀਆ ਕੈਸੀ ਹੋਈ। ਕਹਿੰਦੇ ਕੀ ਹੋ ਗਿਆ ਸੰਸਾਰ ਨੂੰ? ਸਾਲਕ ਮਿੱਤ। ਇਸ ਮਿੱਤ ਤੋਂ ਪਹਿਲਾਂ ਸ਼ਬਦ ਹੈ ਸਾਲਕ। ਸਾਲਕ ਦਾ ਲਫ਼ਜ਼ੀ ਅਰਥ ਹੁੰਦਾ ਸੰਤ। ਸਾਲਕ ਦਾ ਅਰਥ ਹੈ ਇਮਾਨਦਾਰ। ਸਾਲਕ ਦਾ ਅਰਥ ਹੈ ਜੀਉ ਨਿਰਮਲ ਬਾਹਰੋਂ ਨਿਰਮਲ। ਸਾਲਕ ਦਾ ਅਰਥ ਹੈ ਵਫਾਦਾਰ। ਕਹਿੰਦੇ ਨੇ ਮਿੱਤਰ ਬਹੁਤ ਮਿਲਦੇ ਨੇ, ਦੁਨੀਆ ਨੂੰ ਕੀ ਹੋ ਗਿਆ? ਕਹਿਣ ਲੱਗੇ ਉਹ ਸੱਜਣ ਨਹੀਂ ਮਿਲਦਾ ਜਿਹੜਾ ਸੱਚੀ ਮੁੱਚੀ ਦਿਲੋਂ ਮੁਹੱਬਤ ਕਰਦਾ ਹੋਵੇ। ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨ ਰਹਿਓ ਕੋਈ, ਭਾਈ ਬੰਦੀ ਹੇਤ ਚੁਕਾਇਆ। ਵੇਖੋ ਸੱਚ ਅੱਜ ਵੀ ਕਹਿੰਦੇ ਨੇ ਬਿਲਕੁਲ ਰਿਸ਼ਤੇ ਖਤਮ ਹੋ ਗਏ ਦੁਨਿਆਵੀ ਤੌਰ ਤੇ, ਦੁਨੀਆ ਕਾਰਨ ਦੀਨ ਗਵਾਇਆ। ਇੱਕ ਸ਼ਬਦ ਮੈਂ ਹੋਰ ਆਪ ਨਾਲ, ਦੋ ਤਿੰਨ ਸ਼ਬਦ ਸਿਰਫ ਸਾਂਝੇ ਕਰਨੇ ਨੇ। ਸੱਜਣ ਦਿਲੋਂ ਮੁਹੱਬਤ ਕਰਨ ਵਾਲੇ। ਦੇਖੋ, ਗੁਰਬਾਣੀ ਨੇ ਦੋਨੋਂ ਪੱਖ ਰੱਖੇ ਨੇ, ਕਪਟ ਸਨੇਹ ਦਾ ਜ਼ਿਕਰ ਵੀ ਕੀਤਾ ਹੈ ਤੇ ਦਿਲੋਂ ਮੁਹੱਬਤ ਦਾ। ਤੇ ਬਾਬਾ ਫਰੀਦ ਸਾਹਿਬ ਦਾ ਪਹਿਲਾ ਸ਼ਬਦ ਹੀ ਗੁਰੂ ਗ੍ਰੰਥ ਸਾਹਿਬ 'ਚ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਸੱਚੀ ਹੈ। ਯਾਦ ਰੱਖੋ, ਮਿੱਤਰ ਵਿਸ਼ਵਾਸ ਤੇ ਵਫਾਦਾਰ ਵਾਲਾ ਹੋਵੇ, ਉਹਦੇ ਤੋਂ ਆਪਾ ਬੰਦਾ ਕੁਰਬਾਨ ਕਰ ਦਿੰਦਾ ਹੈ। ਤੇ ਜਦੋਂ ਅੱਤ ਦਾ ਨਜ਼ਦੀਕੀ ਮਿੱਤਰ ਕਿਤੇ ਧੋਖਾ ਦਿੰਦਾ ਜ਼ਿੰਦਗੀ 'ਚ, ਸੱਚ ਬੰਦਾ ਟੁੱਟ ਜਾਂਦਾ, ਉਦੋਂ ਬਾਅਦ ਬਰਦਾਸ਼ਤ ਨਹੀਂ ਕਰ ਸਕਦਾ। ਮੈਂ ਇੱਕ ਬਚਨ ਆਪ ਨਾਲ ਹੋਰ ਕਰਨ ਲੱਗਾ ਸਾਂਝਾ। ਗੁਰੂ ਗ੍ਰੰਥ ਸਾਹਿਬ 'ਚ ਮੈਂ ਸਿਰਫ ਸੱਜਣ ਸ਼ਬਦ ਚੁਣਿਆ। ਬਾਬਾ ਫਰੀਦ ਸਾਹਿਬ ਦਾ ਇੱਕ ਸ਼ਬਦ, ਇੱਕ ਸ਼ਲੋਕ ਹੈ, ਗੱਲੀਂ ਸੋ ਸੱਜਣ 20। ਰੰਗਲੇ ਸੱਜਣ ਬਹੁਤ ਘੱਟ ਮਿਲਦੇ ਆ। ਕਹਿੰਦੇ ਗੱਲਾਂ ਵਾਲੇ ਸੱਜਣ ਇੱਕ ਨਹੀਂ, ਦੋ ਨਹੀਂ, ਬਹੁਤ ਮਿਲ ਜਾਣਗੇ। ਗੱਲੀਂ ਸੋ ਸੱਜਣ 20, ਇੱਕ ਢੁੰਡੇਂਦੀ ਨਾ ਲਹਾਂ। ਇੱਕ ਉਹ ਸੱਜਣ ਜਿਹੜਾ ਸੁਹਿਰਦ ਸੱਜਣ, ਉਹ ਨਹੀਂ, ਇੱਕ ਢੁੰਡੇਂਦੀ ਨਾ ਲਹਾਂ, ਧੁਖਾਂ ਜਿਉ ਮਾਲਹੀ, ਕਾਰਨ ਤਿੰਨਾ ਮਾ ਪਿਰੀ। ਅੰਦਰ ਇਸ ਤਰ੍ਹਾਂ ਧੁਖਦਾ ਜਿਵੇਂ ਮਲ੍ਹੀ ਨੂੰ ਅੱਗ ਲੱਗੀ ਹੋਵੇ, ਕਿਉਂਕਿ ਇਹੋ ਜਿਹੇ ਸੱਜਣ ਬਹੁਤ ਘੱਟ ਮਿਲਦੇ ਆ। ਭਾਈ ਸਾਹਿਬ ਹੁਣੀ ਅਕਾਲ ਚਲਾਣਾ ਕਰ ਗਏ।
ਇਸ ਘਾਟ ਨੂੰ ਯਾਦ ਰੱਖੋ, ਕੋਈ ਕਿਸੇ ਦੀ ਥਾਂ ਨਹੀਂ ਲੈ ਸਕਦਾ, ਇਸ ਆਪਾਂ ਸਮਝੀਏ। ਪਰ ਸਤਿਗੁਰੂ ਨੇ ਸਾਨੂੰ ਇੱਕ ਬਾਣੀ ਦਾ ਸਹਾਰਾ ਦਿੱਤਾ ਹੈ, ਸ਼ਬਦ ਦਾ ਸਹਾਰਾ ਦਿੱਤਾ ਹੈ। ਮੈਂ ਸਸਕਾਰ ਤੋਂ ਲੈ ਕੇ ਘਰ ਜਦੋਂ ਭੋਗ ਪਿਆ, ਉਸ ਅਰਦਾਸ ਤੱਕ ਮੇਰੇ ਮਨ ਸੀ ਕਿ ਉਸ ਬੰਦੇ ਦਾ ਭਾਵਨਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੁਸੀਂ ਤਿੰਨ ਹੁਕਮਨਾਮੇ ਹੁਣ ਤੱਕ ਬਖਸ਼ਿਸ਼ ਕੀਤੇ ਆ, ਕਿਉਂਕਿ ਆਪਾਂ ਸਾਰੇ ਭਰੋਸਾ ਕਰਨੇ ਹੁਕਮਨਾਮੇ ਤੇ। ਤੇ ਦੁਨੀਆ 'ਚ ਕੋਈ ਧਰਮ ਗ੍ਰੰਥ ਐਸਾ ਨਹੀਂ ਜਿਹਦਾ ਇਸ ਤਰ੍ਹਾਂ ਅਦਬ ਅਦਬ ਦੇ ਨਾਲ ਸ਼ਬਦ ਸੁਣਿਆ ਜਾਏ ਜਿਵੇਂ ਸਿੱਖ ਸੁਣਦੇ। ਇਹ ਤਾਂ ਗੁਰੂ ਅਰਜਨ ਦੇਵ ਜੀ ਬਖਸ਼ਿਸ਼ ਕਰ ਗਏ, ਉਹਨਾਂ ਦੀ ਉਚਾਰਨ ਕੀਤੀ ਬਾਣੀ, ਉਹਨਾਂ ਨੇ ਪ੍ਰਕਾਸ਼ ਕਰਾਇਆ। ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਇਹ ਸ਼ਬਦ ਕਹੇ, ਬਾਬਾ ਜੀ ਤੁਸੀਂ ਆਵਾਜ਼ ਲਓ, ਅੱਜ ਤੋਂ ਬਾਅਦ ਪੰਥ ਸੰਗਤ ਵਿੱਚ ਗ੍ਰੰਥ ਦੀ ਆਵਾਜ਼ ਸੁਣੇਗਾ।